ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਰੈਗੂਲਰ ਪੋਸਟਾਂ ਜੀ, 300 ਪਲੱਸ ਪੋਸਟਾਂ ਰਹਿਣ ਵਾਲੀਆਂ। ਵੱਖ-ਵੱਖ ਯੋਗਤਾਵਾਂ ਰੱਖਣ ਵਾਲੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਣਗੇ। ਤਾਂ ਸਾਰੀ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਕਿ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨਸ ਹਰ ਰੋਜ਼ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਐਜੂਕੇਸ਼ਨ ਡਿਪਾਰਟਮੈਂਟ ਚੰਡੀਗੜ੍ਹ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ। ਇਹਨਾਂ ਵੱਲੋਂ ਵੱਖ-ਵੱਖ ਵਿਸ਼ਿਆਂ ਦੇ ਵਿੱਚ ਮਾਸਟਰਸ, ਮਿਸਟਰਸ ਦੀ ਭਰਤੀ ਕੀਤੀ ਜਾਣੀ ਹੈ। ਤਾਂ ਪੋਸਟਾਂ ਦੇ ਸੰਬੰਧ ਵਿੱਚ ਤਰੀਕਾਂ ਜੀ, ਸਭ ਤੋਂ ਪਹਿਲਾਂ ਓਪਨਿੰਗ ਡੇਟ ਇਹਨਾਂ ਦੇ ਲਈ ਹੈਗੀ ਹੈ ਜੀ 26 ਫਰਵਰੀ 2024 ਤੇ ਅੰਤਿਮ ਮਿਤੀ 18 ਮਾਰਚ 2024 ਰਹਿਣ ਵਾਲੀ ਹੈ ਤੇ ਫੀਸ ਦੇ ਲਈ ਅੰਤਿਮ ਮਿਤੀ 21 ਮਾਰਚ 2024 ਰੱਖੀ ਗਈ ਜੀ ਇਹਨਾਂ ਵੱਲੋਂ। ਤਾਂ ਅੱਗੇ ਪੋਸਟਾਂ ਦੀ ਗਿਣਤੀ, ਕਿਹੜੇ ਕਿਹੜੇ ਵਿਸ਼ਿਆਂ ਦੇ ਵਿੱਚ ਇਹ ਪੋਸਟਾਂ ਨਿਕਲਣਗੀਆਂ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜਾਣਕਾਰੀ। ਡੀਪੀਈ ਦੇ ਵਿੱਚ ਹੈ ਜੀ, ਇੰਗਲਿਸ਼ ਦੇ ਵਿੱਚ Fine Arts, Hindi, Home Science, Mathematics, Music, Punjabi, Sanskrit, Science Medical, Science Non Medical, Social Studies। ਤਾਂ ਇਹ ਕੈਟਾਗਰੀ ਵਾਈਜ਼ ਵੰਡ ਹੈ ਜੀ ਇਹਨਾਂ ਦੀ। 303 ਪੋਸਟਾਂ ਟੋਟਲ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਜੀ। ਪੇ ਸਕੇਲ ਇਹਨਾਂ ਪੋਸਟਾਂ ਦੇ ਲਈ ਜੋ ਰੱਖਿਆ ਗਿਆ, 9300 ਤੋਂ ਲੈ ਕੇ 34,800 ਪਲੱਸ ਗ੍ਰੇਡ ਪੇ 4600 ਰਹਿਣ ਵਾਲਾ ਜੀ। ਲੈਵਲ 7 ਦੇ ਅਨੁਸਾਰ ਇਹ ਸੈਲਰੀ ਇਹਨਾਂ ਵੱਲੋਂ ਦਿੱਤੀ ਜਾਣੀ ਹੈ। ਜਿਹੜੇ ਪੱਤਰ ਦੇ ਅਨੁਸਾਰ ਸੈਲਰੀ ਦਿੱਤੀ ਜਾਣੀ ਹੈ, ਉਹ ਇਹਨਾਂ ਵੱਲੋਂ ਮੈਂਸ਼ਨ ਕੀਤਾ ਹੋਇਆ ਜੀ। ਤਾਂ ਵੱਖ-ਵੱਖ ਵਿਸ਼ਿਆਂ ਦੇ ਵਿੱਚ ਇਹ ਪੋਸਟਾਂ ਭਰੀਆਂ ਜਾਣਗੀਆਂ ਜੀ। ਵੱਖ-ਵੱਖ ਵਿਸ਼ੇ ਹੈ ਤੇ ਵੱਖ-ਵੱਖ ਯੋਗਤਾਵਾਂ ਹੈ। ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ। ਆਪਣੀ ਯੋਗਤਾ ਦੇ ਅਨੁਸਾਰ ਤੁਸੀਂ ਇੱਕ ਵਾਰ ਆਪਣਾ ਨੋਟੀਫਿਕੇਸ਼ਨ ਜ਼ਰੂਰ ਚੈੱਕ ਕਰਿਓ ਤੇ ਆਪਣੀ ਯੋਗਤਾ ਜ਼ਰੂਰ ਚੈੱਕ ਕਰਿਓ ਜੀ। ਇਹਨਾਂ ਪੋਸਟਾਂ ਦੇ ਲਈ ਤੁਹਾਡਾ ਜੋ ਰਿਟਨ ਐਗਜ਼ਾਮ ਰਹਿਣ ਵਾਲਾ ਹੈ, 150 ਮਾਰਕਸ ਦਾ ਜੋ ਤੁਹਾਡਾ ਐਗਜ਼ਾਮ ਰਹਿਣ ਵਾਲਾ ਹੈ, 150 ਕੁਐਸਚਨਸ ਹੋਣੇ ਉਹਦੇ ਵਿੱਚ। ਪਾਰਟ ਏ 50 ਮਿੰਟ ਦਾ ਰਹਿਣ ਵਾਲਾ ਜੀ ਪੇਪਰ ਤੇ ਪਾਰਟ ਬੀ ਹੈ ਜੋ ਤੁਹਾਡਾ 100 ਮਿੰਟ ਦਾ ਪੇਪਰ ਰਹਿਣ ਵਾਲਾ ਜੀ। ਤੇ ਇਹ ਵੱਖ-ਵੱਖ ਵਿਸ਼ੇ ਹੈ ਜੀ ਜਿਹਦੇ ਵਿੱਚ ਤੁਹਾਡਾ ਇਹ ਐਗਜ਼ਾਮ ਹੈ ਰਹਿਣ ਵਾਲਾ। ਇਹ ਜ਼ਰੂਰ ਚੈੱਕ ਕਰ ਲਓ ਜੀ, ਸਿਲੇਬਸ ਇਹਨਾਂ ਵੱਲੋਂ ਦਿੱਤਾ ਹੋਇਆ। ਏਜ ਲਿਮਿਟ ਇਹਨਾਂ ਪੋਸਟਾਂ ਦੇ ਲਈ 21 ਤੋਂ 37 ਸਾਲ ਰਹਿਣ ਵਾਲੀ ਹੈ ਜਨਰਲ ਦੇ ਲਈ 1/1/2024 ਤੱਕ ਤੇ ਵੱਖ-ਵੱਖ ਕੈਟਾਗਰੀ ਅਨੁਸਾਰ ਛੋਟ ਹੈ ਰਹਿਣ ਵਾਲੀ ਜੀ, ਐਜ਼ ਪਰ ਐਜੂਕੇਸ਼ਨ ਡਿਪਾਰਟਮੈਂਟ ਚੰਡੀਗੜ੍ਹ ਦੇ ਅਨੁਸਾਰ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ ਹੈ ਜੀ chdeducation.gov.in। ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। 26 ਫਰਵਰੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ ਰਹਿਣ ਵਾਲੀ ਹੈ। ਤਾਂ ਯੋਗ ਉਮੀਦਵਾਰ ਆਪਣੀ ਯੋਗਤਾ ਦੇ ਅਨੁਸਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਤੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਤੇ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦਾ ਡਿਟੇਲਡ ਨੋਟੀਫਿਕੇਸ਼ਨ। ਜੇਕਰ ਤੁਹਾਨੂੰ ਨੋਟੀਫਿਕੇਸ਼ਨ ਦੀ ਕਾਪੀ ਦਾ ਲਿੰਕ ਚਾਹੀਦਾ ਹੈ, ਤਾਂ ਵੀਡੀਓ ਦੀ ਡਿਸਕ੍ਰਿਪਸ਼ਨ 'ਚੋਂ ਲੈ ਸਕਦੇ ਹੋ, ਇਹਨਾਂ ਦੀ ਵੈਬਸਾਈਟ ਨੂੰ ਵੀ ਵਿਜ਼ਿਟ ਕਰ ਸਕਦੇ ਹੋ। ਧੰਨਵਾਦ ਜੀ।